ਹਲਕਾ ਕੇਂਦਰੀ ਦੇ ਅਧੀਨ ਆਉਂਦੇ ਇਲਾਕਾ ਅਨਗੜ ਵਿਖੇ ਲੋਕ ਬਰਸਾਤੀ ਨਾਲੇ ਵਿੱਚ ਕੂੜਾ ਸੁੱਟ ਰਹੇ ਹਨ, ਜਿਸ ਨਾਲ ਆਸ-ਪਾਸ ਦੇ ਘਰਾਂ ਵਿੱਚ ਰਹਿ ਰਹੇ ਲੋਕਾਂ ਨੂੰ ਬਦਬੂਦਾਰ ਮਾਹੌਲ ਵਿੱਚ ਰਹਿਣਾ ਪੈ ਰਿਹਾ ਹੈ। ਸਮਾਜ ਸੇਵਕ ਅਸ਼ੋਕ ਸਿੰਘ ਲੱਧੜ ਵੱਲੋਂ ਲਗਾਤਾਰ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ, ਪਰ ਬਾਹਰੀ ਕਲੋਨੀਆਂ ਦੇ ਲੋਕ ਬਾਰ-ਬਾਰ ਨਾਲੇ ਵਿੱਚ ਕੂੜਾ ਸੁੱਟ ਰਹੇ ਹਨ। ਸਮਾਜ ਸੇਵਕ ਅਸ਼ੋਕ ਸਿੰਘ ਲੱਧੜ ਨੇ ਸਖਤ ਸ਼ਬਦਾਂ ਵਿੱਚ ਚੇਤਾਵਨੀ ਦਿੱਤੀ ਹੈ ਕਿ ਲੋਕ ਇਸ ਤਰ੍ਹਾਂ ਨਾ ਕਰਨ, ਨਹੀਂ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਆਪਣਾ ਅ, ਮੇਰੇ ਇਲਾਕੇ ਦੇ ਲੋਕ ਨੇ ਜਿਹੜੇ, ਉਹ ਵਧੀਆ ਆਪਣੀ ਰੂਟੀਨ ਦੇ ਵਿੱਚ ਆ ਰਹੇ ਨੇ। ਉਹ ਜਿਹੜੀਆਂ ਗਲੀਆਂ ਦੇ ਅਗਾੜੀ ਆ, ਇੱਕ, ਦੋ, ਤਿੰਨ, ਚਾਰ, ਪੰਜ ਨੰਬਰ ਗਲੀ ਤੱਕ ਜਿਹੜੇ ਉਹ ਬਾਹਰ ਰੱਖ ਦਿੰਦੇ ਨੇ, ਇਹ ਟਰਾਲੀ ਵਾਲੇ ਵੀਰ ਜਿਹੜੇ ਆ ਇਹ ਪਾ ਲੈਂਦੇ ਨੇ ਤੇ ਉਹ ਰੂਟੀਨ ਸਾਡੀ ਵਧੀਆ ਚੱਲ ਰਹੀ ਆ। ਤੇ ਸਾਨੂੰ ਖਰਾਬ ਕਰ ਰਹੇ ਨੇ ਤੇ ਬਾਹਰੋਂ ਆਣ ਕੇ ਆ, ਜਿਵੇਂ ਵੀਰ ਫਤਿਹ ਸਿੰਘ ਕਲੋਨੀ ਤੋਂ ਆਇਆ, ਉੱਥੋਂ ਆਣ ਕੇ ਇੱਥੇ ਕੂੜਾ ਸੁੱਟਦਾ। ਇੱਥੇ ਇਨਸਾਨ ਨਹੀਂ ਰਹਿੰਦੇ? ਆ ਗਊ ਮਾਤਾ ਲਾਗੇ ਖੜੀਆਂ ਨੇ, ਤੂੰ ਕੂੜਾ ਸੁੱਟਣ ਡਿਆ। ਉਹ ਜੀ ਉਹ ਸਬਜ਼ੀ ਗੰਦੀ ਪੁਰਾਣੀ ਜਿਹੜੀ ਇੱਕ ਮੈਂ ਰੋਟੀ ਵੀ ਅ, ਮੈਂ ਦਿਖਾਈ ਸੀ ਮੇਰੇ ਖਿਆਲ ਤੇ ਉਹ ਕ- ਪਤਾ ਨਹੀਂ ਕਿੰਨਿਆਂ ਦਿਨਾਂ ਦੀ ਆ। ਤੇ ਇੰਨੀ ਸ਼ਰਮ ਨਹੀਂ ਆਉਂਦੀ ਕਿ ਉਹ ਚੀਜ਼ ਖਾਣ ਦੇ ਨਾਲ ਇਹ ਬਿਮਾਰ ਹੁੰਦੀ ਆ। ਇਹ ਬਿਮਾਰ ਹੁੰਦੀ, ਮੈਡੀਸਨ ਦਾ ਤੁਹਾਨੂੰ ਧਿਆਨ ਨਹੀਂ, ਇਹਨੂੰ ਲੱਦ ਕੇ ਕਿਤੇ ਘਲਾਉਣਾ ਉਹ ਤੁਹਾਨੂੰ ਧਿਆਨ ਨਹੀਂ। ਤੁਹਾਨੂੰ ਇਹ ਵੀ ਸਾਡਾ ਕੂੜਾ ਜਿਹੜਾ ਉਹ ਕਿਤੇ ਨਾ ਕਿਤੇ ਅਸੀਂ ਉਹਨੂੰ ਸ਼ਿਕਾਰ ਤੇ ਲਾ ਦਈਏ, ਸਾਡੇ ਘਰ ਚੋਂ ਨਿਕਲ ਜੇ। ਉਹਨਾਂ ਨੂੰ ਮੇਰੀ ਬੇਨਤੀ ਆ ਕਿ ਜੇ ਇਹਨੂੰ ਮੈਂ ਵੀਰ ਨੂੰ ਕਿਹਾ ਕਿ ਤੈਨੂੰ ਘੱਟ ਤੋਂ ਘੱਟ ਪੰਜ ਹਜ਼ਾਰ ਜੁਰਮਾਨਾ ਅੱਜ ਪੈਣਾ ਪੈਣਾ, ਤੇ ਉਹ ਮਿੰਨਤਾਂ ਕਰਕੇ ਤੇ ਉਹ ਛੁੱਟਿਆ ਵਾ। ਤੇ ਮੈਨੂੰ ਆ- ਆਉਂਦਿਆਂ ਜਾਂਦਿਆਂ ਵੀਰਾਂ ਨੇ ਵੀ ਕਿਹਾ ਵੀ ਅੱਜ ਦਾ ਦਿਨ ਮਾਫ ਕਰ ਦਿਓ, ਕਿਉਂਕਿ ਇਹਨੂੰ ਤੁਸੀਂ ਦੂਸਰੀ ਵਾਰੀ ਚੇਤਾਵਨੀ ਦਿੱਤੀ ਆ।
ਉਹਦਾ ਸੰਦੇਸ਼ ਇਹ ਆ ਵੀ ਸਾਡੇ ਪ੍ਰਧਾਨ ਸਾਹਿਬ ਅਸ਼ੋਕ ਸਿੰਘ ਲੱਧੜ ਜੀ ਬੜੀ ਮਿਹਨਤ ਕਰਦੇ ਆ, ਆਣ ਕੇ ਸਫਾਈ ਸਫੂਈ ਕਰਾਉਂਦੇ ਆ ਤੇ ਲੋਕ ਫੇਰ ਆਣ ਕੇ ਸੁੱਟ ਜਾਂਦੇ। ਉਹਨਾਂ ਨੂੰ ਬੇਨਤੀ ਆ ਵੀ ਉਹ ਇੱਥੇ ਕੂੜਾ ਨਾ ਸੁੱਟਣ। ਜੇ ਇਹਨਾਂ ਕੂੜਾ ਸੁੱਟਿਆ ਤੇ ਫਿਰ ਉਹਨਾਂ ਦੇ ਚਲਾਨ ਹੋਣਗੇ, ਫੇਰ ਮੁੜ ਕੇ ਬਾਅਦ ਚ ਨਾ ਕਹਿਣ ਵੀ ਸਾਡੇ ਨਾਲ ਧੱਕਾ ਆ। ਮਾਹੌਲ ਠੀਕ ਹੈ, ਬਹੁਤ ਵਧੀਆ, ਜਦੋਂ ਦੀ ਸਫਾਈ ਕਰਾਉਣ ਤੇ ਬਹੁਤ ਵਧੀਆ, ਪਰ ਫਿਰ ਵੀ ਲੋਕ ਗਲਤੀ ਕਰਦੇ ਵਿੱਚ, ਜਦੋਂ ਆਸੇ-ਪਾਸੇ ਹੁੰਦਾ ਪ੍ਰਧਾਨ ਸਾਹਿਬ ਤੇ ਸੁੱਟ ਜਾਂਦੇ ਲੋਕ। ਨਾ ਸੁੱਟਣ, ਜੇ ਇੰਨੀ ਮਿਹਨਤ ਕਰਨ ਡਿਆ ਤੇ ਆਪਣੇ ਇਲਾਕੇ 'ਚ ਆਪਣੀ ਸਫਾਈ ਆਪ ਰੱਖਣ, ਸਾਡੀ ਵੀ ਸਫਾਈ ਰਹਿਣ ਦੇਣ।
ਅਸ਼ੋਕ ਕੁਮਾਰ ਲੱਧੜ ਜੀ ਸਫਾਈ ਕਰਾ ਨੇ। ਇਹ ਲੋਕ ਜਿਹੜੇ ਨੇ ਬਾਹਰੋਂ ਆਣ ਕੇ ਕੂੜਾ ਸੁੱਟਦੇ ਨੇ, ਇਹਨਾਂ ਨੂੰ ਬੜੀ ਅਪੀਲ ਕਰਦਾ, ਬੇਨਤੀ ਕਰਦਾ ਉਹ ਕਿ ਨਾ ਇੱਥੇ ਕੂੜਾ ਸੁੱਟੋ, ਫਿਰ ਵੀ ਲੋਕ ਵਧੋ ਵਧੀ ਸੁੱਟ ਜਾਂਦੇ ਹਨੇਰੇ ਸਵੇਰੇ। ਤੇ ਜਿਹੜੇ ਵੀ ਹੁਣ ਗਾਂਹ ਸੁੱਟਣਗੇ, ਉਹਨਾਂ ਨੂੰ ਅਪੀਲ ਕੀਤੀ ਜਾਂਦੀ ਹੈ ਵੀ ਨਾ ਕੂੜਾ ਸੁੱਟਿਆ ਜਾਵੇ। ਜੇ ਸੁੱਟਿਆ ਜਾਊਗਾ, ਉਹਨਾਂ ਨੂੰ ਜੁਰਮਾਨਾ ਕੀਤਾ ਜਾਊਗਾ।
ਕੀ ਆ ਜੀ, ਆਹ ਵੇਖੋ ਜੀ, ਗੰਦ ਬੜਾ ਸੁੱਟਦੇ ਆ ਲੋਕੀ ਬਾਹਰੋਂ ਆ ਕੇ। ਇਹ ਲੱਧੜ ਸਾਹਿਬ ਬੜੀ ਸਫਾਈ ਕਰਾਉਂਦੇ ਆ ਤੇ ਲੋਕਾਂ ਨੂੰ ਫੇਰ ਸ਼ਰਮ ਨਹੀਂ ਆਉਂਦੀ। ਇਹਨਾਂ ਬੜੀ ਵਾਰੀ ਕਿਹਾ ਵਾ ਵੀ ਇਹ ਨਾ ਕੰਮ ਕਰੋ, ਆਪਣਾ ਕੂੜਾ ਆਪਣੇ ਇਲਾਕੇ 'ਚ ਹੀ ਰੱਖੋ। ਸਫਾਈ ਬਹੁਤ ਵਧੀਆ ਕਰਾਉਂਦੇ ਆ ਜੀ, ਸਵੇਰੇ ਸ਼ਾਮ ਕੋਈ ਕਿਸੇ ਕੂੜਾ ਨਹੀਂ ਰਹਿਣ ਦੇਈਦਾ, ਸਾਰਾ ਚੁਕਾ ਦਈਦਾ। ਹਾਂਜੀ, ਇਲਾਕੇ ਵਾਲੇ ਪੂਰਾ ਧਿਆਨ ਰੱਖਦੇ ਆ ਜੀ।
ਵਾਰਡ ਨੰਬਰ ਇਕਹੱਤਰ ਅਨਗੜ ਇਲਾਕੇ ਦੇ ਵਿੱਚ ਬਾਹਰੀ ਲੋਕ ਆ ਕੇ ਲਗਾਤਾਰ ਕੂੜਾ ਸਿੱਟ ਰਹੇ ਨੇ। ਸਮਾਜ ਸੇਵਕ ਅਸ਼ੋਕ ਸਿੰਘ ਲੱਧੜ ਵੱਲੋਂ ਲੋਕਾਂ ਨੂੰ ਲਗਾਤਾਰ ਜਾਗਰੂਕ ਕੀਤਾ ਜਾ ਰਿਹਾ ਹੈ, ਪਰ ਜਿਹੜੇ ਬਾਹਰੀ ਕਲੋਨੀਆਂ ਦੇ ਲੋਕ ਨੇ ਉਹ ਬਿਲਕੁਲ ਵੀ ਨਹੀਂ ਸਮਝ ਰਹੇ।
ਨਗਰ ਨਿਗਮ ਵੱਲੋਂ ਵੀ ਆਪਣੇ ਕਰਮਚਾਰੀਆਂ ਦੀ ਡਿਊਟੀ ਲਗਾਈ ਗਈ ਹੈ ਕੂੜਾ ਚੁੱਕਣ ਵਾਸਤੇ, ਪਰ ਜਿਹੜੇ ਲੋਕ ਨੇ ਉਹ ਲਗਾਤਾਰ ਗੰਦਗੀ ਫੈਲਾ ਰਹੇ ਨੇ। ਸਮਾਜ ਸੇਵਕ ਅਸ਼ੋਕ ਸਿੰਘ ਲੱਧੜ ਨੇ ਸਖਤ ਸ਼ਬਦਾਂ ਦੇ ਵਿੱਚ ਚੇਤਾਵਨੀ ਦਿੱਤੀ ਹੈ ਕਿ ਜੇਕਰ ਬਾਹਰੀ ਲੋਕ ਕੂੜਾ ਸੁੱਟਣਗੇ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਵਾਈ ਜਾਵੇਗੀ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, ਫਾਸਟਵੇ ਨਿਊਜ਼।